ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਬਹੁਤ ਹੀ ਸੋਹਣੀ ਕਹਾਣੀ ਸੁਣਾਂਗੇ, ਚੁੱਪ ਦੀ ਭਾਸ਼ਾ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਉਹ ਚੁੱਪ ਇੰਨੀ ਡੂੰਘੀ ਸੀ ਕਿ ਉਹ ਉਹਨਾਂ ਦੋਵਾਂ ਦੇ ਦਰਮਿਆਨ ਇੱਕ ਜਿੰਦਾ ਦੀਵਾਰ ਬਣ ਕੇ ਖੜ੍ਹੀ ਹੋ ਗਈ ਸੀ। ਰਸੋਈ ਵਿੱਚ ਬਸ ਤਵੇ ਤੇ ਰੋਟੀ ਦੇ ਫੁਲਕੇ ਪੱਕਣ ਦੀ ਹੀ ਆਵਾਜ਼ ਆਉਂਦੀ ਸੀ, ਜਾਂ ਕਦੇ-ਕਦੇ ਪ੍ਰੇਮਜੀਤ ਦਾ ਫੋਨ, ਜੋ ਘਰ ਵਿੱਚ ਆਉਣ ਵਾਲੀ ਇਕਲੌਤੀ ਆਵਾਜ਼ ਸੀ। ਸੁਖਵੰਤ ਕੌਰ ਆਪਣੀ ਨੂੰਹ ਰਜਨੀ ਨਾਲ ਗੱਲਾਂ ਕਰਨ ਤੋਂ ਇੰਨੀ ਕਤਰਾਉਂਦੀ ਸੀ ਜਿਵੇਂ ਉਸ ਦੀ ਆਵਾਜ਼ ਵਿੱਚ ਕੋਈ ਜ਼ਹਿਰ ਹੋਵੇ। ਰਜਨੀ ਵੀ ਆਪਣੀ ਸੱਸ ਦੇ ਇਸ ਰਵੱਈਏ ਨੂੰ ਸਮਝ ਨਹੀਂ ਸਕੀ ਸੀ। ਉਹ ਦਿਨ ਭਰ ਘਰ ਦੇ ਕੰਮ ਕਰਦੀ, ਪਰ ਸੁਖਵੰਤ ਕੌਰ ਦੇ ਚਿਹਰੇ ਤੇ ਨਾ ਤਾਂ ਸੰਤੁਸ਼ਟੀ ਦਿਖਾਈ ਦਿੰਦੀ ਅਤੇ ਨਾ ਹੀ ਪਿਆਰ। ਇਹ ਚੁੱਪ ਉਦੋਂ ਟੁੱਟੀ ਜਦੋਂ ਇੱਕ ਸਵੇਰ ਸੁਖਵੰਤ ਕੌਰ ਨੇ ਨਾਸ਼ਤਾ ਬਣਾਉਣ ਲਈ ਰਸੋਈ ਵਿੱਚ ਕਦਮ ਰੱਖਿਆ ਤਾਂ ਰਜਨੀ ਨੂੰ ਬੇਹੋਸ਼ ਪਿਆ ਦੇਖਿਆ। ਉਸ ਦੇ ਹੱਥ ਵਿੱਚੋਂ ਕੌਲੀ ਡਿੱਗੀ ਹੋਈ ਸੀ ਅਤੇ ਚਿਹਰਾ ਬੇਰੰਗ ਸੀ। ਉਸ ਪਲ ਸੁਖਵੰਤ ਕੌਰ ਦੇ ਮੂੰਹੋਂ ਨਿਕਲਿਆ, "ਹੇ ਰੱਬਾ!" ਇਹ ਇਕਲੌਤਾ ਸ਼ਬਦ ਸੀ ਜੋ ਉਸ ਚੁੱਪ ਨੂੰ ਤੋੜਨ ਲਈ ਕਾਫ਼ੀ ਸੀ। ਡਾਕਟਰ ਨੇ ਦੱਸਿਆ ਕਿ ਰਜਨੀ ਨੂੰ ਐਨੀਮੀਆ ਹੈ ਅਤੇ ਥਕਾਵਟ ਬਹੁਤ ਜ਼ਿਆਦਾ ਹੈ। ਇਸ ਨੂੰ ਆਰਾਮ ਦੀ ਲੋੜ ਹੈ। ਘਰ ਦਾ ਕੰਮ ਘੱਟ ਕਰੋ, ਪੌਸ਼ਟਿਕ ਖਾਣਾ ਦਿਓ। ਡਾਕਟਰ ਨੇ ਸੁਖਵੰਤ ਕੌਰ ਨੂੰ ਸਮਝਾਇਆ, ਮਾਨੋ ਉਹੀ ਇਸ ਦੋਸ਼ ਲਈ ਜ਼ਿੰਮੇਵਾਰ ਸੀ। ਸੁਖਵੰਤ ਕੌਰ ਨੇ ਕੁਝ ਨਾ ਕਿਹਾ, ਪਰ ਉਸਦੇ ਮਨ ਵਿੱਚ ਇੱਕ ਤੂਫਾਨ ਉੱਠਿਆ। ਉਸ ਨੂੰ ਆਪਣੀ ਜਵਾਨੀ ਯਾਦ ਆ ਗਈ, ਜਦੋਂ ਉਹ ਆਪ ਘਰ ਦੇ ਕੰਮਾਂ, ਬੱਚਿਆਂ ਦੀ ਪਰਵਰਿਸ਼ ਅਤੇ ਖੇਤਾਂ ਦੇ ਕੰਮ ਨਾਲ ਘਿਰੀ ਰਹਿੰਦੀ ਸੀ, ਪਰ ਕਦੇ ਬੇਹੋਸ਼ ਨਹੀਂ ਹੋਈ ਸੀ। ਇਹ ਨਵੀਂ ਪੀੜ੍ਹੀ ਕਿਵੇਂ ਕਮਜ਼ੋਰ ਹੋ ਗਈ ਹੈ, ਉਸਨੇ ਮਨ ਹੀ ਮਨ ਵਿੱਚ ਸੋਚਿਆ। ਪਰ ਫਿਰ ਵੀ ਉਸਨੇ ਰਜਨੀ ਦੀ ਦੇਖਭਾਲ ਕੀਤੀ, ਸੂਪ, ਦਾਲ, ਹਲਕੀ ਰੋਟੀ ਬਣਾ ਕੇ ਦਿੱਤੀ, ਪਰ ਉਸਦੇ ਹੱਥਾਂ ਦੀ ਇਹ ਸੇਵਾ ਵੀ ਚੁੱਪ ਹੀ ਸੀ। ਰਜਨੀ ਦਾ ਦਿਲ ਭਰ ਆਇਆ। ਇੱਕ ਦਿਨ ਉਸਨੇ ਹਿੰਮਤ ਕਰਕੇ ਕਿਹਾ, "ਮਾਂ ਜੀ, ਮਾਫ਼ ਕਰਨਾ, ਮੈਂ ਤੁਹਾਡੇ ਘਰ ਬੋਝ ਬਣ ਗਈ ਹਾਂ।" ਸੁਖਵੰਤ ਕੌਰ ਨੇ ਸਿਰਫ ਇੱਕ ਨਜ਼ਰ ਉਸ ਨੂੰ ਭਾਂਪ ਕੇ ਦੇਖਿਆ ਤੇ ਬੋਲੀ, "ਤੂੰ ਬੋਝ ਨਹੀਂ, ਪਰ ਤੂੰ ਸਮਝਦੀ ਨਹੀਂ, ਸਾਡੇ ਵੇਲੇ ਔਰਤਾਂ।" ਛੱਡੋ, ਕੀ ਫਾਇਦਾ? ਉਹ ਬੋਲਦੇ-ਬੋਲਦੇ ਰੁਕ ਗਈ। "ਕੀ ਸਮਝਦੀ ਨਹੀਂ ਮਾਂ ਜੀ?" ਰਜਨੀ ਨੇ ਆਪਣੀ ਸਾਰੀ ਹਿੰਮਤ ਜੁਟਾ ਕੇ ਪੁੱਛਿਆ। "ਜ਼ਿੰਦਗੀ," ਸੁਖਵੰਤ ਕੌਰ ਨੇ ਕੜਕ ਕੇ ਕਿਹਾ। "ਜ਼ਿੰਦਗੀ ਸਿਰਫ ਪੜ੍ਹਾਈ ਲਿਖਾਈ ਅਤੇ ਨੌਕਰੀ ਨਹੀਂ ਹੁੰਦੀ। ਇਹ ਘਰ ਗ੍ਰਹਿਸਤੀ ਸੰਭਾਲਣੀ ਵੀ ਹੁੰਦੀ ਹੈ, ਚੁੱਪਚਾਪ ਦੁੱਖ ਸਹਿਣੇ ਵੀ ਹੁੰਦੇ ਹਨ। ਤੂੰ ਤਾਂ ਥੋੜ੍ਹੇ ਜਿਹੇ ਕੰਮ ਕਰਨ ਨਾਲ ਹੀ ਟੁੱਟ ਕੇ ਪੈ ਗਈ ਏਂ।" ਰਜਨੀ ਨੇ ਆਪਣੀਆਂ ਅੱਖਾਂ ਝੁਕਾ ਲਈਆਂ। ਉਸ ਨੂੰ ਲੱਗਾ ਜਿਵੇਂ ਉਸ ਦੀ ਹਰ ਕੋਸ਼ਿਸ਼ ਇਸ ਔਰਤ ਦੇ ਸਾਹਮਣੇ ਫਿੱਕੀ ਪੈ ਰਹੀ ਹੈ। ਉਸ ਦੀ ਆਪਣੀ ਮਾਂ ਨੇ ਉਸ ਨੂੰ ਹਮੇਸ਼ਾ ਆਜ਼ਾਦ ਬਣਨਾ ਸਿਖਾਇਆ ਸੀ, ਪਰ ਇੱਥੇ ਉਸ ਨੂੰ ਲੱਗਦਾ ਸੀ ਕਿ ਉਸ ਦੀ ਆਜ਼ਾਦੀ ਨੂੰ ਕਮਜ਼ੋਰੀ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਹੈ। ਜਦੋਂ ਰਜਨੀ ਠੀਕ ਹੋ ਗਈ ਤਾਂ ਸੁਖਵੰਤ ਕੌਰ ਨੇ ਉਸ ਨੂੰ ਰਸੋਈ ਵਿੱਚ ਬੁਲਾਇਆ। ਉਹਨਾਂ ਦੇ ਸਾਹਮਣੇ ਆਟਾ ਅਤੇ ਸਬਜ਼ੀਆਂ ਪਈਆਂ ਹੋਈਆਂ ਸਨ।
ਅੱਜ ਤੋਂ ਤੈਨੂੰ ਠੀਕ ਤਰ੍ਹਾਂ ਸਿੱਖਣਾ ਹੋਵੇਗਾ," ਸੁਖਵੰਤ ਕੌਰ ਨੇ ਆਦੇਸ਼ ਦੇ ਅੰਦਾਜ਼ ਵਿੱਚ ਕਿਹਾ। "ਨਹੀਂ ਤਾਂ ਮੇਰੇ ਤੋਂ ਬਾਅਦ ਇਸ ਘਰ ਨੂੰ ਕੌਣ ਸੰਭਾਲੇਗਾ?" ਰਜਨੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸ ਦਿਨ ਤੋਂ ਉਸ ਦੀ ਸਿੱਖਿਆ ਸ਼ੁਰੂ ਹੋ ਗਈ। ਰੋਟੀ ਬਣਾਉਣ ਦਾ ਸਹੀ ਤਰੀਕਾ, ਦਾਲ ਨੂੰ ਰੰਗਤ ਵਿੱਚ ਲਿਆਉਣ ਦਾ ਢੰਗ, ਘਰ ਦੇ ਖਰਚੇ ਦਾ ਹਿਸਾਬ ਰੱਖਣਾ। ਸੁਖਵੰਤ ਕੌਰ ਇੱਕ ਸਖਤ ਉਸਤਾਦ ਸੀ। ਉਹ ਹਰ ਛੋਟੀ ਗਲਤੀ ਤੇ ਝਿੜਕਦੀ। "ਨਮਕ ਘੱਟ ਪੈ ਗਿਆ ਹੈ, ਇਹ ਦਾਲ ਤਾਂ ਪਾਣੀ-ਪਾਣੀ ਲੱਗ ਰਹੀ ਹੈ, ਪੈਸਿਆਂ ਦਾ ਕੀ ਹਿਸਾਬ ਰੱਖਦੀ ਏਂ?" ਰਜਨੀ ਚੁੱਪਚਾਪ ਸੁਣਦੀ ਅਤੇ ਸਿੱਖਦੀ ਰਹਿੰਦੀ। ਪਰ ਇਹ ਸਿੱਖਣਾ ਸਿਰਫ ਖਾਣਾ ਬਣਾਉਣ ਤੱਕ ਸੀਮਿਤ ਨਹੀਂ ਸੀ। ਹੌਲੀ-ਹੌਲੀ ਉਸਨੇ ਸੁਖਵੰਤ ਕੌਰ ਦੀਆਂ ਆਦਤਾਂ ਨੂੰ ਵੀ ਪਹਿਚਾਣਨਾ ਸ਼ੁਰੂ ਕਰ ਦਿੱਤਾ। ਉਸਨੇ ਦੇਖਿਆ ਕਿ ਕਿਵੇਂ ਸੁਖਵੰਤ ਕੌਰ ਸਵੇਰੇ ਚਾਹ ਬਣਾਉਣ ਤੋਂ ਪਹਿਲਾਂ ਆਪਣੇ ਕਮਰੇ ਵਿੱਚ ਬੈਠ ਕੇ ਇੱਕ ਪੁਰਾਣੀ ਅਲਮਾਰੀ ਵਿੱਚੋਂ ਇੱਕ ਛੋਟਾ ਜਿਹਾ ਲੱਕੜ ਦਾ ਡੱਬਾ ਕੱਢਦੀ ਅਤੇ ਉਸ ਨੂੰ ਦੇਖ ਕੇ ਚੁੱਪ ਬੈਠ ਜਾਂਦੀ। ਇੱਕ ਦਿਨ ਰਜਨੀ ਨੇ ਹਿੰਮਤ ਕਰਕੇ ਪੁੱਛ ਹੀ ਲਿਆ, "ਮਾਂ ਜੀ, ਇਸ ਡੱਬੇ ਵਿੱਚ ਕੀ ਹੈ?" ਸੁਖਵੰਤ ਕੌਰ ਚੌਂਕ ਗਈ। ਉਸਨੇ ਡੱਬੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਰੁਕ ਗਈ। ਉਸ ਦੀਆਂ ਅੱਖਾਂ ਨਮ ਹੋ ਗਈਆਂ। "ਇਹ ਮੇਰੇ ਪਤੀ ਦੀਆਂ ਯਾਦਾਂ ਹਨ," ਉਸਨੇ ਹੌਲੀ ਜਿਹੀ ਕਿਹਾ। ਉਸ ਡੱਬੇ ਵਿੱਚ ਇੱਕ ਪੁਰਾਣੀ ਫੋਟੋ, ਇੱਕ ਟੁੱਟਿਆ ਹੋਇਆ ਪੈਨ ਅਤੇ ਕੁਝ ਪੁਰਾਣੀਆਂ ਚਿੱਠੀਆਂ ਸਨ। ਉਸ ਦਿਨ ਪਹਿਲੀ ਵਾਰ ਸੁਖਵੰਤ ਕੌਰ ਨੇ ਰਜਨੀ ਨੂੰ ਆਪਣੇ ਪਤੀ, ਰਜਨੀ ਦੇ ਸਹੁਰੇ ਬਾਰੇ ਦੱਸਿਆ। ਕਿੰਨਾ ਪਿਆਰ ਸੀ ਉਹਨਾਂ ਦਾ, ਕਿੰਨਾ ਸਹਾਰਾ ਸੀ ਉਹਨਾਂ ਦਾ। ਉਹਨਾਂ ਦੀ ਮੌਤ ਨੇ ਉਸ ਦਾ ਸਹਾਰਾ ਹੀ ਖੋਹ ਲਿਆ ਸੀ। "ਤੈਨੂੰ ਪਤਾ ਹੈ ਰਜਨੀ," ਉਸਨੇ ਕਿਹਾ, ਆਵਾਜ਼ ਵਿੱਚ ਇੱਕ ਕੰਬਣੀ ਸੀ, "ਜਦੋਂ ਤੇਰਾ ਪਤੀ ਮੇਰੇ ਪੁੱਤਰ ਦੇ ਰੂਪ ਵਿੱਚ ਘਰ ਵਾਪਸ ਆਇਆ ਤਾਂ ਮੈਨੂੰ ਲੱਗਾ ਜਿਵੇਂ ਮੇਰਾ ਸਹਾਰਾ ਵਾਪਸ ਆ ਗਿਆ ਹੋਵੇ, ਪਰ ਫਿਰ ਤੂੰ ਆ ਗਈ।" ਰਜਨੀ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਉਸ ਦੀ ਸੱਸ ਦੇ ਅੰਦਰ ਡੂੰਘਾ ਦੁੱਖ ਅਤੇ ਡਰ ਵੀ ਹੋ ਸਕਦਾ ਹੈ। ਇਕੱਲੇ ਪੈ ਜਾਣ ਦਾ ਡਰ ਅਤੇ ਆਪਣੇ ਪੁੱਤਰ ਦੇ ਪਿਆਰ ਦਾ ਗਵਾਚ ਜਾਣ ਦਾ ਡਰ। ਉਸ ਰਾਤ ਰਜਨੀ ਨੇ ਪ੍ਰੇਮਜੀਤ ਨੂੰ ਸਾਰੀ ਗੱਲ ਦੱਸ ਦਿੱਤੀ। ਪ੍ਰੇਮਜੀਤ ਨੇ ਉਦਾਸ ਸੁਰ ਵਿੱਚ ਕਿਹਾ, "ਪਿਤਾ ਜੀ ਦੇ ਜਾਣ ਤੋਂ ਬਾਅਦ ਮਾਂ ਬਹੁਤ ਬਦਲ ਗਈ ਸੀ। ਉਹਨੂੰ ਲੱਗਦਾ ਸੀ ਕਿ ਜੇ ਉਹ ਕਮਜ਼ੋਰ ਦਿਖੀ ਤਾਂ ਦੁਨੀਆ ਉਸ ਨੂੰ ਹੜੱਪ ਜਾਵੇਗੀ। ਉਸ ਦਾ ਸਖਤ ਹੋਣਾ ਉਸ ਦੇ ਦੁੱਖਾਂ ਨੂੰ ਲੁਕਾਉਣ ਦਾ ਇੱਕ ਤਰੀਕਾ ਹੈ।" ਇਹ ਗੱਲ ਰਜਨੀ ਦੇ ਦਿਲ ਵਿੱਚ ਉਤਰ ਗਈ। ਅਗਲੇ ਦਿਨ ਤੋਂ ਉਸਨੇ ਸਿਰਫ ਰਸੋਈ ਹੀ ਨਹੀਂ, ਸੱਸ ਦੇ ਦਿਲ ਦੀ ਭਾਸ਼ਾ ਸਿੱਖਣੀ ਸ਼ੁਰੂ ਕਰ ਦਿੱਤੀ। ਉਸਨੇ ਦੇਖਿਆ ਕਿ ਸੁਖਵੰਤ ਕੌਰ ਨੂੰ ਸਰਦੀਆਂ ਵਿੱਚ ਜੋੜਾਂ ਦਾ ਦਰਦ ਹੁੰਦਾ ਹੈ। ਉਸਨੇ ਚੁੱਪਚਾਪ ਉਸਦੇ ਬਿਸਤਰੇ ਤੇ ਗਰਮ ਪਾਣੀ ਦੀ ਬੋਤਲ ਰੱਖਣੀ ਸ਼ੁਰੂ ਕਰ ਦਿੱਤੀ। ਜਦੋਂ ਸੁਖਵੰਤ ਕੌਰ ਨੂੰ ਠੰਢ ਲੱਗੀ ਤਾਂ ਰਜਨੀ ਨੇ ਉਸਦੇ ਲਈ ਹਲਦੀ ਵਾਲਾ ਦੁੱਧ ਬਣਾ ਕੇ ਦਿੱਤਾ। ਸੁਖਵੰਤ ਕੌਰ ਕੁਝ ਨਾ ਬੋਲਦੀ, ਪਰ ਉਸਦੀਆਂ ਅੱਖਾਂ ਵਿੱਚ ਇੱਕ ਹਲਕੀ ਜਿਹੀ ਚਮਕ ਦਿਖਾਈ ਦੇਣ ਲੱਗੀ। ਫਿਰ ਇੱਕ ਘਟਨਾ ਨੇ ਰਿਸ਼ਤੇ ਦੀ ਦਿਸ਼ਾ ਹੀ ਬਦਲ ਦਿੱਤੀ। ਸੁਖਵੰਤ ਕੌਰ ਪੌੜੀਆਂ ਉਤਰਦੇ ਹੋਏ ਡਿੱਗ ਪਈ ਸੀ। ਉਸ ਦਾ ਪੈਰ ਟੁੱਟ ਗਿਆ ਸੀ। ਡਾਕਟਰਾਂ ਨੇ ਪੂਰਾ ਆਰਾਮ ਕਰਨ ਨੂੰ ਕਿਹਾ। ਅਚਾਨਕ ਹੀ ਸੱਸ ਪੂਰੀ ਤਰ੍ਹਾਂ ਨੂੰਹ ਤੇ ਨਿਰਭਰ ਹੋ ਗਈ ਸੀ।
ਰਜਨੀ ਨੇ ਉਸ ਦੀ ਦੇਖਭਾਲ ਵਿੱਚ ਕੋਈ ਕਸਰ ਬਾਕੀ ਨਾ ਛੱਡੀ। ਉਹ ਉਸ ਨੂੰ ਖਾਣਾ ਖਵਾਉਂਦੀ, ਦਵਾਈਆਂ ਦਿੰਦੀ ਅਤੇ ਉਸ ਦੇ ਸਰੀਰ ਦੀ ਮਾਲਿਸ਼ ਕਰਦੀ। ਇੱਕ ਦਿਨ ਮਾਲਿਸ਼ ਕਰਦੇ ਹੋਏ ਸੁਖਵੰਤ ਕੌਰ ਨੇ ਅਚਾਨਕ ਕਿਹਾ, "ਤੂੰ ਥੱਕ ਗਈ ਹੋਵੇਂਗੀ, ਜਾ ਆਰਾਮ ਕਰ।" ਰਜਨੀ ਨੇ ਮੁਸਕਰਾ ਕੇ ਕਿਹਾ, "ਮਾਂ ਜੀ, ਤੁਸੀਂ ਤਾਂ ਕਹਿੰਦੇ ਹੋ ਨਾ ਕਿ ਸਾਡੇ ਵੇਲੇ ਔਰਤਾਂ, ਛੱਡੋ, ਕੀ ਫਾਇਦਾ।" ਉਸਨੇ ਉਹੀ ਜੁਮਲਾ ਦੁਹਰਾਇਆ। ਸੁਖਵੰਤ ਕੌਰ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਆ ਗਈ। ਇਹ ਪਹਿਲੀ ਵਾਰ ਸੀ। "ਹਾਂ, ਸਾਡੇ ਵੇਲੇ ਔਰਤਾਂ ਸਖਤ ਸਨ," ਉਸਨੇ ਕਿਹਾ, "ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਦੁੱਖ ਨਹੀਂ ਸਹਿੰਦੀਆਂ ਸੀ। ਅਸੀਂ ਵੀ ਸਹਿੰਦੀਆਂ ਸੀ, ਪਰ ਚੁੱਪਚਾਪ। ਤੇਰੇ ਵਿੱਚ ਤਾਂ ਹੁਣ ਵੀ ਉਹੀ ਹਿੰਮਤ ਹੈ, ਬਸ ਤੂੰ ਇਸ ਨੂੰ ਕਮਜ਼ੋਰੀ ਸਮਝਦੀ ਸੀ ਅਤੇ ਮੈਂ ਤੇਰੀ ਚੁੱਪ ਨੂੰ ਗੁੱਸਾ।" ਉਸ ਦਿਨ ਤੋਂ ਉਹਨਾਂ ਵਿਚਕਾਰ ਇੱਕ ਕੰਧ ਸੀ, ਉਹ ਢਹਿਣ ਲੱਗੀ। ਸੁਖਵੰਤ ਕੌਰ ਨੇ ਰਜਨੀ ਨੂੰ ਨਾ ਸਿਰਫ ਰਸੋਈ ਦੇ ਰਾਜ਼ ਸਿਖਾਏ, ਸਗੋਂ ਉਸ ਨੂੰ ਪਰਿਵਾਰ ਦੇ ਪੁਰਾਣੇ ਰਿਸ਼ਤੇਦਾਰਾਂ, ਰੀਤੀ-ਰਿਵਾਜਾਂ ਅਤੇ ਉਹਨਾਂ kahaniyan ਬਾਰੇ ਵੀ ਦੱਸਿਆ ਜੋ ਉਸ ਦੇ ਦਿਲ ਵਿੱਚ ਦੱਬੀਆਂ ਪਈਆਂ ਸਨ। ਰਜਨੀ ਨੇ ਵੀ ਉਸ ਨੂੰ ਆਪਣੇ ਸੁਪਨੇ, ਆਪਣੀ ਨੌਕਰੀ ਦੀਆਂ ਚੁਣੌਤੀਆਂ ਅਤੇ ਆਧੁਨਿਕ ਜੀਵਨ ਦੀਆਂ ਪੇਚੀਦਗੀਆਂ ਬਾਰੇ ਦੱਸਿਆ। ਉਸ ਨੇ ਸਮਝਾਇਆ ਕਿ ਕਿਵੇਂ ਆਜ਼ਾਦੀ ਅਤੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵਿਚਕਾਰ ਸੰਤੁਲਨ ਬਣਾਉਣਾ ਨਵੀਂ ਪੀੜ੍ਹੀ ਲਈ ਇੱਕ ਨਵੀਂ ਚੁਣੌਤੀ ਹੈ। ਜਦੋਂ ਸੁਖਵੰਤ ਕੌਰ ਚੱਲਣ ਲਈ ਯੋਗ ਹੋ ਗਈ ਤਾਂ ਉਹਨਾਂ ਦਾ ਰਿਸ਼ਤਾ ਬਿਲਕੁਲ ਬਦਲ ਗਿਆ ਸੀ। ਹੁਣ ਰਸੋਈ ਵਿੱਚ ਚੁੱਪ ਦੀ ਜਗ੍ਹਾ ਗੱਲਾਂ-ਬਾਤਾਂ ਹੁੰਦੀਆਂ ਰਹਿੰਦੀਆਂ ਸਨ। ਸੁਖਵੰਤ ਕੌਰ ਰਜਨੀ ਨੂੰ ਪਰੌਂਠੇ ਬਣਾਉਣ ਦੇ ਨਵੇਂ ਤਰੀਕੇ ਸਿਖਾਉਂਦੀ ਅਤੇ ਰਜਨੀ ਆਪਣੀ ਸੱਸ ਨੂੰ ਮੋਬਾਈਲ ਫੋਨ ਚਲਾਉਣਾ ਸਿਖਾਉਂਦੀ। ਉਹ ਇਕੱਠੀਆਂ ਟੀਵੀ ਸੀਰੀਅਲ ਦੇਖਦੀਆਂ ਅਤੇ ਉਹਨਾਂ 'ਤੇ ਗੱਲਾਂ ਕਰਦੀਆਂ। ਇੱਕ ਦਿਨ ਪ੍ਰੇਮਜੀਤ ਨੇ ਘਰ ਆ ਕੇ ਦੇਖਿਆ ਕਿ ਉਸ ਦੀ ਮਾਂ ਅਤੇ ਪਤਨੀ ਕਿਸੇ ਗੱਲ 'ਤੇ ਇਕੱਠੀਆਂ ਹੱਸ ਰਹੀਆਂ ਹਨ। ਉਹ ਖੜ੍ਹਾ ਹੋ ਕੇ ਦੇਖਦਾ ਰਹਿ ਗਿਆ। ਉਸ ਨੇ ਆਪਣੀ ਮਾਂ ਨੂੰ ਇੰਨੀ ਖੁਸ਼ ਹੁੰਦੇ ਸਾਲਾਂ ਬਾਅਦ ਦੇਖਿਆ ਸੀ। ਸ਼ਾਮ ਨੂੰ ਜਦੋਂ ਰਜਨੀ ਕਮਰੇ ਵਿੱਚ ਆਈ ਤਾਂ ਪ੍ਰੇਮਜੀਤ ਨੇ ਉਸ ਦੇ ਹੱਥ ਫੜ ਲਏ। ਉਸਨੇ ਕਿਹਾ, "ਤੂੰ ਜਾਣਦੀ ਐਂ, ਮੈਂ ਹਮੇਸ਼ਾ ਡਰਦਾ ਸੀ ਕਿ ਮੇਰੀ ਜ਼ਿੰਦਗੀ ਦੀਆਂ ਦੋ ਸਭ ਤੋਂ ਖਾਸ ਔਰਤਾਂ ਵਿਚਕਾਰ ਇਹ ਦੂਰੀ ਹਮੇਸ਼ਾ ਰਹੇਗੀ। ਤੂੰ ਇੱਕ ਚਮਤਕਾਰ ਕਰ ਦਿੱਤਾ ਹੈ।" ਰਜਨੀ ਨੇ ਮੁਸਕਰਾ ਕੇ ਕਿਹਾ, "ਕੋਈ ਚਮਤਕਾਰ ਨਹੀਂ ਪ੍ਰੇਮ, ਸਿਰਫ ਚੁੱਪ ਨੂੰ ਤੋੜਨ ਦੀ ਹਿੰਮਤ ਚਾਹੀਦੀ ਹੈ। ਤੁਹਾਡੀ ਮਾਂ ਨੇ ਮੈਨੂੰ ਸਿਖਾਇਆ ਹੈ ਕਿ ਪਿਆਰ ਕੇਵਲ ਸ਼ਬਦਾਂ ਵਿੱਚ ਹੀ ਨਹੀਂ ਹੁੰਦਾ, ਇਹ ਕੰਮਾਂ ਵਿੱਚ ਵੀ ਹੁੰਦਾ ਹੈ।" ਉਸ ਰਾਤ ਸੁਖਵੰਤ ਕੌਰ ਨੇ ਆਪਣੇ ਕਮਰੇ ਵਿੱਚੋਂ ਉਹ ਪੁਰਾਣਾ ਡੱਬਾ ਕੱਢਿਆ। ਉਸਨੇ ਆਪਣੇ ਪਤੀ ਦੀ ਫੋਟੋ ਨੂੰ ਹੱਥ ਲਾਇਆ ਅਤੇ ਬੋਲੀ, "ਦੇਖਿਆ ਤੁਸੀਂ, ਆਪਣਾ ਪੁੱਤਰ ਸਹੀ ਔਰਤ ਚੁਣ ਕੇ ਲਿਆਇਆ ਹੈ। ਹੁਣ ਤੁਸੀਂ ਚੈਨ ਨਾਲ ਆਰਾਮ ਕਰ ਸਕਦੇ ਹੋ। ਇਹ ਘਰ ਸੁਰੱਖਿਅਤ ਹੈ।" ਅਗਲੇ ਹਫ਼ਤੇ ਰਜਨੀ ਦੇ ਜਨਮ ਦਿਨ 'ਤੇ ਸੁਖਵੰਤ ਕੌਰ ਨੇ ਉਸ ਨੂੰ ਇੱਕ ਚਮਕਦਾਰ ਲਾਲ ਰੰਗ ਦਾ ਸੂਟ ਦਿੱਤਾ ਤੇ ਕਿਹਾ, "ਇਹ ਮੇਰੀ ਸੱਸ ਨੇ ਮੈਨੂੰ ਦਿੱਤਾ ਸੀ ਅਤੇ ਹੁਣ ਮੈਂ ਇਹ ਤੈਨੂੰ ਦੇ ਰਹੀ ਹਾਂ। ਇਹ ਸਾਡੇ ਰਿਸ਼ਤੇ ਦੀ ਨਿਸ਼ਾਨੀ ਹੈ।" ਰਜਨੀ ਨੇ ਸੂਟ ਖੋਲ੍ਹਿਆ।
ਬਹੁਤ ਖੂਬਸੂਰਤ ਸੀ, ਪਰ ਉਸਦੇ ਲਈ ਅਸਲ ਤੋਹਫ਼ਾ ਉਹ ਸ਼ਬਦ ਸਨ ਜੋ ਸੁਖਵੰਤ ਕੌਰ ਨੇ ਕਹੇ ਸਨ। ਉਸਨੇ ਪਹਿਲੀ ਵਾਰ ਆਪਣੇ ਆਪ ਨੂੰ ਉਸ ਘਰ ਦੀ ਅਸਲੀ ਧੀ ਮਹਿਸੂਸ ਕੀਤਾ। ਉਸ ਰਾਤ ਰਜਨੀ ਨੇ ਖੁਦ ਰੋਟੀ ਸਬਜ਼ੀ ਬਣਾਈ। ਜਦੋਂ ਸੁਖਵੰਤ ਕੌਰ ਨੇ ਚੱਖ ਕੇ ਦੇਖਿਆ ਤਾਂ ਉਸਨੇ ਮੁਸਕਰਾ ਕੇ ਕਿਹਾ, "ਬਿਲਕੁਲ ਸਹੀ, ਨਮਕ ਬਿਲਕੁਲ ਸਹੀ ਹੈ।" ਇਹ ਸੀ ਉਸਦੀ ਤਾਰੀਫ਼ ਅਤੇ ਰਜਨੀ ਲਈ ਇਹ ਦੁਨੀਆ ਦੀਆਂ ਸਾਰੀਆਂ ਤਾਰੀਫ਼ਾਂ ਤੋਂ ਵੱਧ ਕੀਮਤੀ ਸੀ। ਉਹਨਾਂ ਦੀਆਂ ਨਜ਼ਰਾਂ ਮਿਲੀਆਂ ਉਸ ਚੁੱਪ ਵਿੱਚ ਵੀ, ਜੋ ਹੁਣ ਵੀ ਕਦੇ-ਕਦਾਈਂ ਆ ਜਾਂਦੀ ਸੀ, ਪਰ ਇੱਕ ਦੂਜੇ ਨੂੰ ਸਮਝ ਪਾ ਰਹੀਆਂ ਸਨ, ਕਿਉਂਕਿ ਹੁਣ ਉਹਨਾਂ ਨੇ ਇੱਕ ਦੂਜੇ ਦੀ ਚੁੱਪ ਦੀ ਭਾਸ਼ਾ ਸਿੱਖ ਲਈ ਸੀ। ਦੋਸਤੋ, ਤੁਸੀਂ ਸੁਣੀ ਕਹਾਣੀ ਚੁੱਪ ਦੀ ਭਾਸ਼ਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।